ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕੈਡਲਾ ਮੈਨੇਜਮੈਂਟ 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 ਮੁਰਦਾਬਾਦ, ਮੁਰਦਾਬਾਦ!
ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜਸਪ੍ਰੀਤ ਸਿੰਘ ਆ, ਯੂਨੀਅਨ ਸੈਕਟਰੀ ਆ।
ਕੀ ਅੱਜ ਪ੍ਰੋਟੈਸਟ ਕੀਤਾ ਗਿਆ, ਕਾਰਨ ਕੀ ਹੈ ਜੀ?
ਕਾਰਨ ਹੈਗਾ ਕੈਡਲਾ ਮੈਨੇਜਮੈਂਟ ਦੇ ਖਿਲਾਫ ਜੀ।
ਕੀ ਕਾਰਨ ਹੈ?
ਕਾਰਨ ਇਹ ਹੈ ਕਿ ਇੱਕ ਤਾਂ ਇਹ ਸਾਡੇ ਬੰਦੇ ਟਰਮੀਨੇਟ ਕੀਤਾ ਗਿਆ ਇਹਨਾਂ ਨੇ ਅੰਦਰ ਦੋ ਬੰਦਿਆਂ ਨੂੰ, ਪਲੱਸ ਜਿੰਨੇ ਸਾਡੇ ਮੁੰਡੇ ਮੈਡੀਕਲ ਹੈਗੇ ਨੇ, ਉਹਨਾਂ ਨੂੰ ਜਿਹਨਾਂ ਤੋਂ ਬਾਹਰ ਕੱਢਣ ਦੇ ਧਮਕੀਆਂ ਦੇ ਰਹੇ ਨੇ ਤੇ ਨਾਲ ਸਿਕਿਉਰਿਟੀ ਨਾਲ ਲੈ ਕੇ ਆ ਰਹੇ ਨੇ, ਬਦਮਾਸ਼ੀਆਂ ਕਰ ਰਹੇ ਨੇ, ਪਰਚੇ ਕਰਾਉਂਦੇ ਨੇ। ਠੀਕ ਹੈ, ਅੱਗੇ ਸਾਡੇ ਪਰਚੇ ਹੋਏ ਆ ਤੇ ਸਾਡੇ ਨਾਲ ਚਲੋ ਸਾਰੇ ਖੜਦੇ ਆ। ਇਹਨਾਂ ਖਿਲਾਫ ਹੀ ਰਲ ਕੇ ਹੋਰ ਕਰਾਂਗੇ ਪ੍ਰੋਟੈਸਟ। ਜੇ ਇਹ ਸਾਡੇ ਨਾਲ ਨਹੀਂ ਮੀਟਿੰਗ ਫਿਕਸ ਕਰਦੇ, ਇਸ ਤੋਂ ਵੱਡਾ ਹੋਇਆ ਪ੍ਰੋਟੈਸਟ ਹੋਰ।
ਇਹ ਧਮਕੀਆਂ, ਬਦਮਾਸ਼ੀ ਕੌਣ ਕਰਦਾ ਜੀ?
ਕਰਦੇ ਪੂਰੀ ਕਰਦੇ, ਕੰਪਨੀਆਂ।
ਕੌਣ ਕਰਦਾ ਜੀ? ਕਿਹੜੀ?
ਕੰਪਨੀਆਂ ਕਰਦੀਆਂ, ਕੈਡਲਾ ਮੈਨੇਜਮੈਂਟ ਹੈ ਜੀ। ਉਹਨਾਂ ਸਿਕਿਉਰਿਟੀ ਹਾਇਰ ਕੀਤੀ ਹੁੰਦੀ ਹੈ, ਬਾਊਂਸਰ ਹਾਇਰ ਕੀਤੇ ਹੁੰਦੇ ਇਹਨਾਂ ਨੇ। ਜਦੋਂ ਵਰਕਿੰਗ ਕਰਨ ਆਉਂਦੇ ਨੇ, ਉੱਥੋਂ ਬਦਮਾਸ਼ੀਆਂ ਕਰਦੇ ਨੇ। ਮੁੰਡਿਆਂ ਨੂੰ ਕਹਿੰਦੇ ਨੇ ਕਿ ਇਹ ਤਾਂ ਤੁਸੀਂ ਕੰਮ ਕਰਨਾ ਤਾਂ ਕੰਪਨੀ ਛੱਡੋ, ਨਹੀਂ ਤਾਂ ਜੀ ਕੰਮ ਕਰੋ।
ਤੁਹਾਡੀ ਐਸੋਸੀਏਸ਼ਨ ਵੱਲੋਂ ਕੋਈ ਐਮਡੀ ਨਾਲ ਜਾਂ ਕਿਸੇ ਹੋਰ ਨਾਲ ਗੱਲਬਾਤ
ਇਹ ਸਾਡੀ ਕੋਈ ਮੀਟਿੰਗ ਨਹੀਂ ਹੋ ਰਹੀ। ਅਸੀਂ ਤਾਂ ਚਾਹੁੰਦੇ ਹਾਂ ਕਿ ਸਾਡਾ ਮੀਟਿੰਗ ਕਰੇ, ਮੀਟਿੰਗ ਕਰਕੇ ਇੱਕ ਟਾਈਮ ਫਿਕਸ ਕਰੇ।
ਨਹੀਂ, ਤੁਸੀਂ ਆਵਾਜ਼ ਰੱਖੀ ਨਹੀਂ?
ਅਸੀਂ ਆਵਾਜ਼ ਰੱਖੀ ਹੈ ਹਜੇ, ਪਰ ਕੋਈ ਮੀਟਿੰਗ ਫਿਕਸ ਨਹੀਂ ਕਰ ਰਹੇ।
ਅੱਛਾ, ਕੋਈ ਟਾਈਮਿੰਗ ਨਹੀਂ ਹਲੇ?
ਨਾ, ਹਜੇ ਕੋਈ ਨਹੀਂ ਕਰ ਰਹੇ, ਹਜੇ ਸਿਰਫ ਧੱਕਾ ਕਰ ਰਹੇ ਨੇ। ਠੀਕ ਹੈ, ਸਾਡੇ ਕਈ ਹੈੱਡਕੁਆਟਰ ਜਿੱਥੋਂ ਦੇ ਮੁੰਡੇ ਟਰਮੀਨੇਟ ਕੀਤੇ ਗਏ ਨੇ, ਸਾਡੇ ਬੰਦੇ ਵਾਪਸ ਲੈਣ ਤੇ ਸਾਰਿਆਂ ਨੂੰ ਕੰਮ ਕਰਨ, ਅਸੀਂ ਪ੍ਰੈਸ ਵਾਪਸ।
ਕਿੰਨੇ ਬੰਦੇ ਟੋਟਲ ਕੱਢੇ ਗਏ ਜੀ?
ਸਾਡੇ ਜਲੰਧਰ 'ਚ ਦੋ ਬੰਦੇ ਆ ਜੀ, ਬਾਕੀ ਅੰਮ੍ਰਿਤਸਰ ਵੀ ਨੇ।
ਇਹ ਪ੍ਰੋਟੈਸਟ ਪੂਰਾ ਜਲੰਧਰ ਵਿੱਚ ਕੀਤਾ ਗਿਆ ਕਿ ਪੂਰਾ ਆਲ ਓਵਰ?
ਹੋਰ ਪੰਜਾਬ, ਹਿਮਾਚਲ, ਹਰਿਆਣਾ ਸਾਰੇ।
ਇੰਟਰਨੈਸ਼ਨਲ ਪੂਰਾ ਹੋ ਰਿਹਾ?
ਹਾਂਜੀ ਭਾਈ, ਇੰਟਰਸਟ ਪੂਰਾ ਸਾਡਾ ਪੂਰਾ ਨੋਟ।
ਕੀ ਮੰਗ ਕੀ ਹੈ ਤੁਹਾਡੀ?
ਸਾਡੀ ਮੰਗ ਇਹੀ ਹੈ ਕਿ ਇੱਕ ਤਾਂ ਜਿਹੜੇ ਸਾਡੇ ਮੁੰਡੇ ਨੇ ਜਿਹੜੇ ਟਰਮੀਨੇਟ ਕੀਤੇ ਗਏ ਨੇ, ਉਹ ਵਾਪਸ ਲਏ ਜਾਣ, ਪਲੱਸ ਜਿਹੜੀਆਂ ਸਿਕਿਉਰਟੀਆਂ ਲੈ ਕੇ ਆ ਰਹੇ, ਬਾਊਂਸਰ ਲੈ ਕੇ ਆਉਣ, ਉਹ ਨਾ ਲੈ ਕੇ ਆਉਣ। ਜਿਹੜੇ ਮੁੰਡਿਆਂ ਨੂੰ ਧਮਕੀਆਂ ਦੇ ਰਹੇ ਨੇ ਕਿ ਜਿਹਨੇ ਛੱਡੋ, ਉਹ ਵਾਪਸ ਲਏ ਜਾਣ। ਤੇ ਸਾਡੀ ਸਭ ਤੋਂ ਵੱਡੀ ਮੰਗ ਇਹੀ ਹੈਗੀ ਆ ਕਿ ਜਿਹੜੀ ਸਾਡੇ ਸਟੇਟ ਲੈਵਲ ਤੇ ਮੀਟਿੰਗ ਕੀਤੀ ਜਾਵੇ।
ਇਹ ਟਰਮੀਨੇਟ ਕਰਨ ਦਾ ਕੋਈ ਰੀਜ਼ਨ ਹੈਗਾ ਮੁੰਡੇ ਬਾਹਰ ਕੱਢੇ?
ਕੋਈ ਰੀਜ਼ਨ ਜੀ, ਕੋਈ ਰੀਜ਼ਨ ਨਹੀਂ ਹੈਗਾ, ਬਸ ਬਦਮਾਸ਼ੀ ਕਰ ਰਹੀ ਹੈ।
ਹੂੰ ਨਜਾਇਜ਼ ਧੱਕਾ ਜਾਂ ਕੋਈ ਹੁੰਦਾ ਕਿ ਇੰਨਾ ਟਾਰਗੇਟ ਕਰਕੇ ਦਵੋ ਸਾਨੂੰ, ਇੰਨਾ ਟਾਰਗੇਟ
ਰੱਖਿਆ ਹੈ ਕਿ ਬਸ। ਬਸ ਇੱਦਾਂ ਵੀ ਕਰਦੀ ਆ, ਬਟ ਹੋਰ ਵੀ ਹਰ ਹਰ- ਹਰ ਕੋਈ ਰੀਜ਼ਨ ਹੈਗਾ ਵਾ ਕਿ ਬਸ ਜਿਹਨੇ ਛੱਡੋ ਤੇ ਕੰਮ ਕਰੋ।
ਅੱਛਾ, ਨਜਾਇਜ਼ ਹੀ?
ਨਜਾਇਜ਼ ਕਰੀ।
ਮਤਲਬ ਸਾਡੇ ਇਸ਼ਾਰਿਆਂ 'ਤੇ ਨੱਚੋ ਜੇ ਨੱਚਣਾ ਤਾਂ, ਨਹੀਂ ਤਾਂ ਜਾਓ।
ਬਿਲਕੁਲ ਭਾਜੀ, ਗੱਲ ਇਹੀ ਹੈ। ਸਾਡੀ ਮੰਗ ਇਹੀ ਹੈਗੀ ਆ ਕਿ ਮੀਟਿੰਗ ਫਿਕਸ ਕਰੇ। ਸਾਡੀ ਪਹਿਲੀ ਮੰਗ ਹੈਗੀ ਜਿਹੜੇ ਟਰਮੀਨੇਟ ਮੁੰਡੇ ਕੀਤੇ ਗਏ ਨੇ, ਵਾਪਸ ਲਏ ਜਾਣ। ਸਾਡੀ ਦੂਜੀ ਮੰਗ ਹੈਗੀ ਜਿਹੜੀ ਇਹਨਾਂ ਨੇ ਸਿਕਿਉਰਿਟੀ ਹਾਇਰ ਕੀਤੀ, ਪੰਜ ਸੌ ਹਾਇਰ ਕੀਤੇ ਆ, ਉਹ ਬੰਦ ਕੀਤੇ ਜਾਣ ਤੇ ਵ- ਜਿੱਦਾਂ ਨੋਟਿਸ ਪਾਉਂਦੇ ਵਰਕਿੰਗ ਕਰਨ ਤੇ ਸਾਡਾ।
Subscribe now and press the bell icon. Never miss an update.